ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ ਖਬਰ ਪੜਤਾਲ ਦੇ ਵਿੱਚ। ਅੱਜ ਤਿੰਨ ਚਾਰ ਬਹੁਤ ਅਹਿਮ ਸਵਾਲ ਨੇ, ਇੱਕ ਇੱਕ ਕਰਕੇ ਸਾਰੇ ਸਵਾਲਾਂ ਨੂੰ ਆਪਾਂ ਅੱਗੇ ਲੈ ਕੇ ਵਧਦੇ ਹਾਂ। ਦੇਖੋ, ਅੱਜ 27 ਮਾਰਚ ਹੈ ਔਰ ਕੱਲ 28 ਮਾਰਚ ਹੈ। ਇਹ ਦੋਵੇਂ ਦਿਨ ਬਹੁਤ ਹੀ ਮਹੱਤਵਪੂਰਨ ਨੇ ਅਕਾਲੀ ਸਿਆਸਤ ਪੱਖੋਂ ਪੰਥਕ ਹਲਕਿਆਂ ਦੇ ਵਿੱਚ। ਹੁਣ ਇੱਕ ਇੱਕ ਕਰਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਨੇ, ਇੱਕ ਆਜ਼ਾਦ ਮੈਂਬਰ ਨੇ ਹਰਦੀਪ ਸਿੰਘ, ਉਹਨਾਂ ਦੀ ਵੀ ਇਹ ਗੱਲ ਮੀਡੀਆ ਦੇ ਹਲਕਿਆਂ 'ਚ ਬਾਹਰ ਆਈ ਹੈ ਕਿ ਉਹ ਵੀ ਚਾਹੁੰਦੇ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦਾ ਜਿਹੜਾ ਫੈਸਲਾ ਸੀ, ਉਹ ਜਿਸ ਰੂਪ 'ਚ ਕੀਤਾ ਗਿਆ ਉਹ ਸੰਤੁਸ਼ਟ ਨਹੀਂ। ਜਥੇਦਾਰ ਸਾਹਿਬਾਨਾਂ ਨੂੰ ਜਿਸ ਰੂਪ ਦੇ ਵਿੱਚ ਹਟਾਇਆ ਗਿਆ ਉਹ ਸੰਤੁਸ਼ਟ ਨਹੀਂ। ਉਹ ਵੀ ਚਾਹੁੰਦੇ ਨੇ ਕਿ ਇਹਨਾਂ ਮਸਲਿਆਂ ਤੇ ਮਤੇ ਦੇ ਰੂਪ ਦੇ ਵਿੱਚ ਉਹਨਾਂ ਜਿਹੜੇ ਫੈਸਲੇ ਸੀ ਉਹਨਾਂ ਤੇ ਵਿਚਾਰ ਹੋਵੇ। ਹਾਲਾਂਕਿ ਪੂਰਾ ਮਜਮੂਨ ਉਹਨਾਂ ਦਾ ਮੇਰੀ ਜਾਣਕਾਰੀ ਦੇ ਵਿੱਚ ਨਹੀਂ ਆਇਆ ਕਿ ਉਹਨਾਂ ਨੇ ਪੂਰਾ ਕੀ ਲਿਖਿਆ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪਰ ਇਹ ਦੋ ਤਿੰਨ ਦਿਨਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਲਗਭਗ 40 42, ਇਹਨਾਂ ਦੀ ਗਿਣਤੀ ਵੱਧ ਵੀ ਹੋ ਸਕਦੀ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਇਹ ਚਾਹੁੰਦੇ ਨੇ ਕਿ ਜਿਵੇਂ ਪੰਥਕ ਹਲਕਿਆਂ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਇਹ ਗੱਲ ਤੁਰੀ ਹੈ ਕਿ ਜਥੇਦਾਰ ਸਾਹਿਬਾਨਾਂ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਹੈ ਉਹ ਸ਼ੋਭਾ ਨਹੀਂ ਦਿੰਦਾ। ਸ਼੍ਰੀ ਅਕਾਲ ਤਖਤ ਸਾਹਿਬ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡੀ ਤਾਕਤ ਨੇ, ਸਰਵਉੱਚ ਤਾਕਤ ਨੇ ਬਲਕਿ, ਔਰ ਉਹਨਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਹਟਾਉਣਾ ਸ਼ਰਮਸਾਰ ਕਰਨ ਵਾਲੀ ਗੱਲ ਹੈ। ਔਰ ਬਹੁਤ ਸਾਰੇ SGPC ਮੈਂਬਰ ਚਾਹੁੰਦੇ ਨੇ ਕਿ ਹੁਣ ਜਦੋਂ ਬਜਟ ਇਜਲਾਸ ਹੈ, ਜਦੋਂ ਇੱਕ ਪਾਸੇ ਬਜਟ ਇਜਲਾਸ ਦੀ ਕਾਰਵਾਈ ਚੱਲਣੀ ਹੈ, ਤੇ ਇਹ ਵੀ ਉਹ ਚਾਹੁੰਦੇ ਨੇ ਕਿ ਹੁਣ 28 ਤਰੀਕ ਨੂੰ ਉਚੇਚੇ ਤੌਰ ਤੇ ਮਤੇ ਲਿਆ ਕੇ ਉਹ ਰੱਦ ਕੀਤੀਆਂ ਨਿਯੁਕਤੀਆਂ ਦੇ ਮਤੇ ਨੇ ਜਿਹੜੇ, ਉਹਨਾਂ ਨੂੰ ਰੱਦ ਕੀਤਾ ਜਾਵੇ, ਗੱਲ ਵੀ ਸੁਣੀ ਜਾਵੇ SGPC ਮੈਂਬਰਾਂ ਦੀ ਵੀ। ਇਸ ਤਰ੍ਹਾਂ ਦੀਆਂ ਗੱਲਾਂ ਨੇ। ਹੁਣ ਜਿਹੜਾ SGPC ਦਾ ਹਾਊਸ ਹੈ, ਉਹਦੇ ਵਿੱਚ ਕਿੰਨੇ SGPC ਦੇ ਮੈਂਬਰ ਇਸ ਗੱਲ ਦੀ ਮੰਗ ਕਰਦੇ ਨੇ ਕਿ 50%, 60%, 70% ਜਾਂ ਬਹੁਮਤ 'ਚ ਅਗਰ SGPC ਮੈਂਬਰਾਂ ਨੇ ਇਹ ਮੰਗ ਕੀਤੀ ਕਿ ਜਥੇਦਾਰ ਸਾਹਿਬਾਨਾਂ ਨੂੰ ਜਿਹੜੇ ਹਟਾਉਣ ਦੇ ਫੈਸਲੇ ਸੀ ਉਹਨਾਂ ਨੂੰ ਵਾਪਸ ਲਿਆ ਜਾਵੇ ਔਰ ਉਹਨਾਂ ਤੇ ਚਰਚਾ ਹੋਵੇ, ਤੇ ਫਿਰ ਇਹ SGPC ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੋਏਗੀ। ਹੁਣ ਜਿਹੜੇ ਵਿਰੋਧੀ ਨੇ ਉਹ ਆਪਣੇ ਵੱਲੋਂ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ ਕਿ ਵੱਧ ਤੋਂ ਵੱਧ SGPC ਮੈਂਬਰਾਂ ਨੂੰ ਰਾਬਤਾ ਕਰਕੇ ਇਹ ਉਹਨਾਂ ਨੂੰ ਭਰੋਸੇ 'ਚ ਲਿਆ ਜਾ ਰਿਹਾ ਵੀ ਤੁਸੀਂ ਸਾਰੇ ਉੱਥੇ ਇਹ ਗੱਲ ਚੱਕੋ ਬਜਟ ਇਜਲਾਸ ਦੀ ਮੀਟਿੰਗ ਦੇ ਵਿੱਚ। ਹੁਣ ਕਿੰਨੇ ਕੁ SGPC ਮੈਂਬਰ ਇਸ ਗੱਲ ਤੇ ਆਉਂਦੇ ਨੇ, ਇਹ ਤਾਂ ਹੁਣ ਜਦੋਂ ਬਜਟ ਇਜਲਾਸ ਦੀ ਕਾਰਵਾਈ ਸ਼ੁਰੂ ਹੋਣੀ ਹੈ ਕੱਲ, ਉਦੋਂ ਪਤਾ ਲੱਗੂਗਾ। ਪਰ ਇਹ ਵੀ ਚਰਚਾਵਾਂ ਨੇ ਕਿ ਤੇਜਾ ਸਿੰਘ ਸਮੁੰਦਰੀ, ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਪੰਥਕ ਇਕੱਠ ਦੇ ਰੂਪ 'ਚ ਪਹੁੰਚ ਸਕਦੇ ਨੇ। ਹੁਣ ਜਿਹੜੇ ਲੋਕ ਆਉਣਗੇ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨਾਲ ਕਿਸ ਤਰ੍ਹਾਂ ਦਾ ਤਾਲਮੇਲ ਕਰੇਗੀ, ਸਾਡੀਆਂ ਚੌਕਸੀ ਏਜੰਸੀਆਂ, ਸੁਰੱਖਿਆ ਏਜੰਸੀਆਂ, ਲਾਅ ਐਂਡ ਆਰਡਰ ਨਾਲ ਜੁੜੀਆਂ ਏਜੰਸੀਆਂ, ਪਵਿੱਤਰ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਕਿਸ ਤਰ੍ਹਾਂ ਦੇ ਪ੍ਰਬੰਧ ਕਰਦੇ ਨੇ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਟਾਸਕ ਫੋਰਸ ਦੇ ਜ਼ਰੀਏ ਅੰਦਰ ਕਿਸ ਤਰ੍ਹਾਂ ਦੇ ਪ੍ਰਬੰਧ ਕਰਦੀ ਹੈ, ਇਹਦੇ ਉੱਪਰ ਵੀ ਹੁਣੇ ਤੋਂ ਵਿਉਂਤਬੰਦੀ ਬਣ ਰਹੀ ਹੈ। ਕਿਉਂਕਿ ਇਹ ਮੰਨਿਆ ਜਾ ਰਿਹਾ ਹੈ ਕਿ ਅਗਰ ਜਿਵੇਂ ਬਾਬਾ ਹਰਨਾਮ singh ਧੂਮਾ ਉਹਨਾਂ ਨੇ ਕਿਹਾ ਹੈ ਕਿ ਅਸੀਂ ਧਰਨਾ ਮਾਰਾਂਗੇ ਅਗਰ ਸਾਡੇ 14 ਮਾਰਚ ਦੇ ਜਿਹੜੇ ਪੰਥਕ ਇਕੱਠ ਸੀ ਉਹਦੀਆਂ ਗੱਲਾਂ ਨਾ ਮੰਨੀਆਂ ਗਈਆਂ। ਉਹ ਵੀ ਕਹਿੰਦੇ ਨੇ ਵੀ ਰੱਦ ਕਰੋ ਫੈਸਲੇ ਜਿਹੜੇ ਜਥੇਦਾਰ ਸਾਹਿਬ ਹਟਾਏ ਨੇ, ਉਹ ਮਤੇ ਰੱਦ ਕਰੋ ਦੁਬਾਰਾ ਤੇ ਉਹਨਾਂ ਨੂੰ ਬਹਾਲ ਕਰੋ। ਹੁਣ ਅਗਰ ਉਹ ਵੀ ਧਰਨਾ ਮਾਰਦੇ ਨੇ ਔਰ ਦਿੱਲੀ ਦੀ ਸਿੱਖ ਲੀਡਰਸ਼ਿਪ ਦੇ ਵੀ ਪਹੁੰਚਣ ਦੀ ਸੰਭਾਵਨਾ, ਕਿਉਂਕਿ ਪੰਥਕ ਇਕੱਠ ਵੱਲੋਂ ਖੁੱਲ੍ਹਾ ਸੱਦਾ ਸੀ 14 ਮਾਰਚ ਨੂੰ। ਹੁਣ ਦਿੱਲੀ ਤੋਂ ਕਿਹੜੀ ਕਿਹੜੀ ਲੀਡਰਸ਼ਿਪ ਆਉਂਦੀ ਹੈ, ਕਿ haryana shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ, ਕੀ ਉਹਨਾਂ ਦੇ ਅਧਿਕਾਰਿਕ ਨੁਮਾਇੰਦੇ ਵੀ ਆਉਂਦੇ ਨੇ, ਇਹ ਸਾਰਾ ਕੁਝ ਦੇਖਣ ਵਾਲਾ ਰਹੂਗਾ। ਉਂਝ ਤਾਂ ਦੇਖੋ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਭ ਤੋਂ ਵੱਡੀ ਧਾਰਮਿਕ ਸੰਸਥਾ ਹੈਗੀ ਹੈ, ਪਰ ਕਿਤੇ ਨਾ ਕਿਤੇ sgpc ਦੇ ਅਕਸ ਨੂੰ ਜ਼ਬਰਦਸਤ ਤਰੀਕੇ ਨਾਲ ਢਾਹ ਲੱਗੀ ਹੈ। sgpc ਦੇ ਫੈਸਲਿਆਂ ਨੂੰ ਸੰਗਤ ਅੱਖਾਂ ਬੰਦ ਕਰਕੇ ਪ੍ਰਵਾਨ ਨਹੀਂ ਕਰ ਰਹੀ। ਕੋਈ ਵੇਲਾ ਸੀ ਜਦੋਂ sgpc ਦਾ ਫੈਸਲਾ ਵੀ ਇਸ ਤਰ੍ਹਾਂ ਨਾਲ ਹੁੰਦਾ ਸੀ ਕਿ ਅਗਰ sgpc ਨੇ ਫੈਸਲਾ ਕਰਤਾ ਤੇ ਸਾਨੂੰ ਮਨਜ਼ੂਰ ਹੈ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਤਾਂ ਬਰਕਰਾਰ ਹੈ, ਪਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਸ ਨੂੰ ਢਾਹ ਲੱਗੀ ਹੈ ਤੇ sgpc ਦੇ ਫੈਸਲਿਆਂ ਦੇ ਵਿੱਚ ਉਸ ਤਰ੍ਹਾਂ ਦੀ ਪਾਰਦਰਸ਼ਤਾ ਵੀ ਨਹੀਂ ਹੈ ਔਰ ਸਰਬ ਸਹਿਮਤੀ ਵੀ ਨਹੀਂ ਹੈ। ਔਰ ਵੋਟਾਂ ਵੀ ਕਿਉਂਕਿ ਸਮੇਂ ਸਿਰ ਨਹੀਂ ਹੁੰਦੀਆਂ, ਹੁਣ ਵੀ 10, 11, 12 ਸਾਲ ਹੋ ਗਏ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨਹੀਂ ਹੋਈਆਂ। ਇਸ ਕਰਕੇ ਕੱਲ ਦਾ ਦਿਨ ਹੈ ਜਿਹੜਾ ਉਹ ਬਹੁਤ ਮਹੱਤਵਪੂਰਨ ਹੈ। ਹੁਣ ਕੱਲ ਦੇ ਦਿਨ ਲਈ ਜਿਹੜੇ sgpc ਮੈਂਬਰ, ਸਾਰੇ ਦੇ ਸਾਰੇ sgpc ਮੈਂਬਰ ਜਿਹੜੇ ਜਿਨ੍ਹਾਂ ਨੇ ਹਰਜਿੰਦਰ singh ਧਾਮੀ ਨੂੰ ਜਿਤਾਉਣ ਲਈ ਵੋਟਾਂ ਪਾਈਆਂ ਸੀ, ਔਰ ਕਈ ਨਾਰਾਜ਼ ਵੀ ਨੇ ਜਿਹੜੇ ਵਿਰੋਧੀ ਧਿਰ 'ਚ ਨੇ, ਔਰ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹਨਾਂ ਦੇ ਵਿੱਚੋਂ ਵੀ ਕਈ ਵਿਰੋਧੀ ਧਿਰ 'ਚ ਚਲੇ ਗਏ ਨੇ, ਇਸ ਤਰ੍ਹਾਂ ਦੀਆਂ ਖਬਰਾਂ ਨੇ। ਪਰ ਉਹ ਕਿੰਨੇ ਨੇ ਇਹ ਕੱਲ ਪਤਾ ਲੱਗੂਗਾ ਬਜਟ ਇਜਲਾਸ ਦੇ ਵੇਲੇ। ਪਰ ਹੁਣ ਇਹ ਵੀ ਖਬਰਾਂ ਨੇ ਕਿ sukhbir singh badal ਵੀ, ਜਿਵੇਂ ਉਹ sgpc ਦੇ ਪ੍ਰਧਾਨ ਹਰਜਿੰਦਰ singh ਧਾਮੀ ਨੂੰ ਮਨਾਉਣ ਉਹਨਾਂ ਦੇ ਘਰ ਗਏ, ਕਈ sgpc ਮੈਂਬਰਾਂ ਦੇ ਸੰਪਰਕ 'ਚ ਨੇ ਅੰਮ੍ਰਿਤਸਰ 'ਚ। ਹੁਣ ਇਹ ਨਹੀਂ ਪਤਾ ਕਿ sukhbir singh badal Amritsar ਦੇ ਵਿੱਚ ਆਪ ਨੇ ਨਿੱਜੀ ਤੌਰ ਤੇ, ਜਾਂ ਉਹ ਕਿਤੇ ਨੇੜਲੇ ਜ਼ਿਲ੍ਹੇ 'ਚ ਨੇ, ਜਾਂ ਉਹ ਅੱਜ ਆਉਣਗੇ। ਅੱਗੇ ਅਕਸਰ ਜਦੋਂ sgpc ਨਾਲ ਸੰਬੰਧਿਤ ਕੋਈ ਵੱਡਾ ਕਾਰਜ ਹੁੰਦਾ ਸੀ ਤੇ ਕਈ ਵਾਰੀ ਜਿਹੜੇ shiromani akali dal ਦੇ ਪ੍ਰਧਾਨ ਨੇ ਉਹ ਵੀ ਅੰਮ੍ਰਿਤਸਰ ਸਾਹਿਬ ਆਉਂਦੇ ਰਹੇ ਨੇ। ਹੁਣ ਕੀ sukhbir badal ਅੱਜ ਅੰਮ੍ਰਿਤਸਰ 'ਚ ਆਪ ਆਉਣਗੇ, ਜਾਂ sukhbir singh badal ਦੇ ਜਿਹੜੇ ਖਾਸ ਸਾਥੀ ਨੇ sgpc ਮੈਂਬਰ, ਉਹਨਾਂ ਦੀਆਂ ਡਿਊਟੀਆਂ ਨੇ ਕਿ ਦੂਜੇ sgpc ਮੈਂਬਰਾਂ ਦੇ ਨਾਲ sukhbir singh badal ਦਾ ਰਾਬਤਾ ਉਹ ਕਰਾਉਣ ਔਰ ਵੱਧ ਤੋਂ ਵੱਧ sgpc ਮੈਂਬਰਾਂ ਨੂੰ sgpc ਦੀ ਅੰਤਰਿਮ ਕਮੇਟੀ ਦੇ ਫੈਸਲੇ ਦੇ ਮੁਤਾਬਕ ਖੜਨ ਦੀਆਂ ਬੇਨਤੀਆਂ ਚੱਲ ਰਹੀਆਂ ਨੇ। ਇਸ ਤਰ੍ਹਾਂ ਦੀ ਐਕਸਰਸਾਈਜ਼ ਆ ਜਿਹੜੀ ਉਹ ਵੀ ਸਾਹਮਣੇ ਆਈ ਹੈ। ਔਰ ਦੂਜੇ ਪਾਸੇ ਭਾਵੇਂ ਉਹ ਬਾਗੀ ਅਕਾਲੀ ਨੇ ਜਾਂ ਸੁਧਾਰ ਲਹਿਰ ਵਾਲੇ ਕਹਿ ਲਈਏ, ਉਹਨਾਂ ਦੀਆਂ ਕੋਸ਼ਿਸ਼ਾਂ ਨੇ ਕਿ ਵੱਧ ਤੋਂ ਵੱਧ sgpc ਮੈਂਬਰ ਅੰਤਰਿਮ ਕਮੇਟੀ ਦੇ ਫੈਸਲੇ ਤੇ ਇਤਰਾਜ਼ ਪ੍ਰਗਟ ਕਰਨ ਲੋਕਾਂ ਦੀ ਸ਼ਰਧਾ ਮੁਤਾਬਕ। ਹੁਣ ਕੀ ਉਹ ਇਤਰਾਜ਼ ਪ੍ਰਗਟ ਕਰਦੇ ਨੇ, ਮਤਾ ਲਿਆਉਣ ਦੀ ਨਵੇਂ ਸਿਰੇ ਤੋਂ ਮੰਗ ਕਰਦੇ ਨੇ ਕਿ ਪੁਰਾਣੇ ਮਤੇ ਖਾਰਜ ਕੀਤੇ ਜਾਣ ਜਾਂ ਉਹ ਨਿਯੁਕਤੀਆਂ ਬਹਾਲ ਕੀਤੀਆਂ ਜਾਣ, ਇਹ ਬਹੁਤ ਦੇਖਣਯੋਗ ਰਹੂਗਾ ਜਿਹੜਾ ਕੱਲ ਦਾ ਦਿਨ ਹੈ। ਔਰ ਅੱਜ ਸਾਰਾ ਦਿਨ ਇਹਦੇ ਆਲੇ ਦੁਆਲੇ ਪੋਲਿਟਿਕਸ ਘੁੰਮਣੀ ਹੈ। ਸੁਖਬੀਰ badal ਦੀ ਭੂਮਿਕਾ, ਹਰਜਿੰਦਰ ਸਿੰਘ ਧਾਮੀ ਦੀ ਭੂਮਿਕਾ, ਉਹ ਕਿਵੇਂ sgpc ਮੈਂਬਰਾਂ ਨੂੰ ਸਾਂਭ ਕੇ ਰੱਖਣਗੇ, ਕਿਉਂਕਿ ਇਹ ਤਕਨੀਕੀ ਫੈਸਲਾ ਵੀ ਹੈ ਅੰਤਰਿਮ ਕਮੇਟੀ ਦੇ ਹਵਾਲੇ ਦੇ ਨਾਲ, ਔਰ ਇਹ ਜ਼ਮੀਰ ਨਾਲ ਜੁੜੀ ਗੱਲ, ਔਰ ਇਹ ਪੰਥ ਦੀ, ਸਿੱਖ ਕੌਮ ਦੀ ਸੋਚ ਦੇ ਨਾਲ ਜੁੜੀ ਗੱਲ ਵੀ ਹੈ, ਜਿੱਥੇ ਆਮ ਲੋਕ, ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਲੈ ਕੇ ਜਿਸ ਤਰ੍ਹਾਂ ਦਾ ਉਤਸ਼ਾਹ ਹੈ, ਕੱਲ ਜਲੰਧਰ 'ਚ ਵੀ ਬਹੁਤ ਉਤਸ਼ਾਹ ਰਿਹਾ, ਜਿਹੜਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਲੈ ਕੇ ਉਤਸ਼ਾਹ ਹੈ, ਉਹਨੂੰ ਇਸ ਰੂਪ 'ਚ ਵੀ ਵੇਖਿਆ ਜਾ ਰਿਹਾ ਹੈ ਕਿ ਸੰਗਤ ਸੱਚਮੁੱਚ ਇਹ ਮਹਿਸੂਸ ਕਰਦੀ ਹੈ ਕਿ 2 ਦਸੰਬਰ ਦੇ ਫੈਸਲੇ ਇਨ ਬਿਨ ਨਹੀਂ ਮੰਨੇ ਗਏ, ਤੇ ਇਸੇ ਕਰਕੇ ਉਹ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੀ ਭਰਤੀ ਸ਼ੁਰੂ ਕੀਤੀ ਗਈ ਹੈ ਉਹਦੇ 'ਚ ਜਾ ਕੇ ਮੈਂਬਰ ਵੀ ਬਣ ਰਹੇ ਨੇ। ਇਸ ਰੂਪ ਦੇ ਵਿੱਚ ਵੀ ਇਹ ਗੱਲਾਂ ਚੱਲ ਰਹੀਆਂ ਨੇ। ਹੁਣ ਕੀ shiromani akali dal ਦੀ ਉਹ ਧਿਰ ਜਿਹਦਾ ਦਾਅਵਾ ਹੈ ਕਿ ਅਸੀਂ ਭਰਤੀ ਲਗਭਗ ਮੁਕੰਮਲ ਕਰ ਲਈ, ਬਲਵਿੰਦਰ ਸਿੰਘ ਭੂੰਦੜ ਜਿਹੜੀ shiromani akali dal ਦੇ ਪ੍ਰਧਾਨ, ਵਰਕਿੰਗ ਪ੍ਰਧਾਨ ਨੇ, ਕੀ ਉਹ ਵੀ ਇਹ ਮਹਿਸੂਸ ਕਰਦੇ ਨੇ ਕਿ ਸੰਗਤ ਦੀ ਭਾਵਨਾ ਕੀ ਹੈ, ਜਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਸੰਗਤ ਸਾਡੇ ਨਾਲ ਹੀ ਹੈ, ਅਸੀਂ ਅਗਰ 22 ਲੱਖ ਤੋਂ ਵੱਧ 24 ਜਾਂ 25 ਲੱਖ ਜਾਂ 30 ਲੱਖ ਵੱਲ ਵੱਧ ਰਹੇ ਹਾਂ ਤੇ ਸੰਗਤ ਸਾਡੇ ਨਾਲ ਹੈ, ਪੰਜ ਮੈਂਬਰੀ ਕਮੇਟੀ ਦੇ ਨਾਲ ਨਹੀਂ। ਇਹ ਦੋਵਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਇਹਨਾਂ ਭਾਵਨਾਵਾਂ ਦੇ ਨਾਲ ਹੀ ਪੰਥਕ ਜਿਹੜੀਆਂ ਸਥਿਤੀਆਂ ਨੇ punjab ਦੀਆਂ ਉਹ ਤਬਦੀਲ ਹੋਣੀਆਂ ਨੇ, ਕਿਉਂਕਿ ਭਾਵਨਾਵਾਂ ਨੇ ਅਮਲੀ ਰੂਪ ਲੈ ਲੈਣਾ ਜਦੋਂ sgpc ਦੀਆਂ ਵੋਟਾਂ ਪੈਣਗੀਆਂ। ਸਮਾਂ ਬਹੁਤਾ ਜ਼ਿਆਦਾ ਨਹੀਂ ਜਿਸ ਤਰ੍ਹਾਂ ਦੀਆਂ ਖਬਰਾਂ ਨੇ। ਇਹ ਵੀ ਹੋ ਸਕਦਾ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰ ਰਹੀ ਹੈ ਉਹਦੀ ਭਰਤੀ ਖਤਮ ਹੋਣ ਤੋਂ ਪਹਿਲਾਂ ਹੀ ਕਿਤੇ sgpc ਦੀਆਂ ਵੋਟਾਂ ਆ ਜਾਣ। ਇਹ ਵੀ ਗੱਲਾਂ ਨੇ ਜਿਹੜੀਆਂ ਧਾਰਮਿਕ ਸਿਆਸੀ ਹਲਕਿਆਂ ਦੇ ਵਿੱਚ ਚੱਲ ਰਹੀਆਂ ਨੇ। ਪਰ ਅੱਜ ਦਾ ਦਿਨ ਬਹੁਤ ਅਹਿਮ ਹੈ ਔਰ ਅੱਜ ਸਾਰਾ ਦਿਨ ਆਪਾਂ ਇਹਦੇ ਤੇ ਨਜ਼ਰ ਵੀ ਬਣਾ ਕੇ ਰੱਖਣੀ ਹੈ ਕਿ ਕੀ ਕੀ ਇਹਦੇ ਵਿੱਚ ਹੁੰਦਾ ਹੈ। ਸੁਲ੍ਹਾ ਸਫਾਈ ਦੀਆਂ ਕੋਸ਼ਿਸ਼ਾਂ ਜਾਰੀ ਨੇ, ਸਮਝੌਤੇ ਦੀਆਂ ਕੋਸ਼ਿਸ਼ਾਂ ਜਾਰੀ ਨੇ। ਹਾਂ, ਪੰਥਕ ਏਕਤਾ ਹੋਣਾ ਇਸ ਵਕਤ ਉਹ ਮੈਨੂੰ ਔਖਾ ਲੱਗਦਾ। ਮੈਨੂੰ ਇਹ ਲੱਗਦਾ ਕਿ ਪੰਥਕ ਏਕਤਾ ਦੀ ਗੁੰਜਾਇਸ਼ ਖਤਮ ਹੋ ਗਈ। ਜਿਵੇਂ ਮਨਪ੍ਰੀਤ ਇਆਲੀ ਔਰ ਪੰਜ ਮੈਂਬਰੀ ਕਮੇਟੀ ਨੇ ਜਥੇਦਾਰ giani gargaj ਹੋਣਾਂ ਨੂੰ ਹੀ ਕਹਿ ਦਿੱਤਾ ਸੀ ਕਿ ਇੱਕ ਵਿਅਕਤੀ ਕਰਕੇ ਜਿਹੜੀ ਹੈ ਪੰਥਕ ਏਕਤਾ ਰੁਕੀ ਹੋਈ ਹੈ। ਹੁਣ ਉਹ ਵਿਅਕਤੀ ਕੌਣ ਹੈ ਉਹ ਵੀ ਸਾਰਿਆਂ ਨੂੰ ਪਤਾ ਹੈ, ਇਹ ਕਿਹਾ ਉਦਣ ਮਨਪ੍ਰੀਤ ਇਆਲੀ ਨੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਅਗਰ ਜਥੇਦਾਰ ਸਾਹਿਬ ਸਾਹਮਣੇ ਇਹ ਗੱਲ ਕਹਿਤੀ ਕਿ ਇੱਕ ਵਿਅਕਤੀ ਕਰਕੇ ਏਕਤਾ ਰੁਕੀ ਹੈ, ਤੇ ਫਿਰ ਮੈਨੂੰ ਲੱਗਦਾ ਏਡੀ ਛੇਤੀ ਉਹ ਵਿਅਕਤੀ ਕਰਕੇ ਸ਼ਾਇਦ ਏਕਤਾ ਹੋਣੀ ਨਹੀਂ ਹਜੇ। ਬਾਕੀ ਸਾਰੇ ਰੱਬ ਦੇ ਬੰਦੇ ਆ, ਕੁਝ ਨਹੀਂ ਪਤਾ ਕਿਹਦਾ ਮਨ ਕਦੋਂ ਬਦਲ ਜੇ। ਪਤਾ ਇਹ ਲੱਗੇ ਕਿ ਏਕਤਾ ਹੋ ਗਈ ਤੇ ਐਲਾਨ ਹੋਣਾ ਬਾਕੀ ਹੈ, ਹਜੇ ਇਹਦੀ ਸੰਭਾਵਨਾ ਪਰ ਨਹੀਂ ਹੈ ਇਸ ਤਰ੍ਹਾਂ ਦੀ ਖਬਰ ਵੀ ਕੋਈ। ਦੇਖੋ, ਉਧਰ ਇੱਕ ਚਿੱਠੀ ਲਿਖੀ ਗਈ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸੰਬਰ 23 'ਚ ਇੱਕ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ ਔਰ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ ਗਿਆ ਸੀ। ਕਮੇਟੀ 'ਚ ਕਈ ਵੱਡੇ ਨਾਮ ਸੀ। ਕਈਆਂ ਬਾਰੇ ਇਹ ਮੰਨਿਆ ਜਾਂਦਾ ਸੀ ਕਿ ਉਹ ਬਹੁਤ ਨਜ਼ਦੀਕ ਨੇ ਕੇਂਦਰ ਦੀ ਸੱਤਾ ਦੇ, ਪਰ ਉਹ ਵੀ ਮੀਟਿੰਗ ਨਹੀਂ ਕਰਾ ਸਕੇ ਪੰਜ ਮੈਂਬਰੀ ਕਮੇਟੀ ਦੀ ਪ੍ਰਧਾਨ ਮੰਤਰੀ ਦੇ ਨਾਲ। ਸੋ ਹੁਣ ਚਿੱਠੀ ਆਈ ਹੈ ਇੱਕ ਪ੍ਰਧਾਨ ਮੰਤਰੀ ਦਫ਼ਤਰ ਚੋਂ 21 ਮਾਰਚ ਦੀ, 21 ਮਾਰਚ 25 ਦੇ ਹਵਾਲੇ ਨਾਲ ਚਿੱਠੀ ਆਈ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਤੁਹਾਡੀ ਮੰਗ ਸੀ, ਜਿਹਦੇ ਬਾਰੇ ਕਮੇਟੀ ਮਿਲਣਾ ਚਾਹੁੰਦੀ ਸੀ, ਬੰਦੀ ਸਿੰਘਾਂ ਦੀ ਰਿਹਾਈ ਔਰ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਫੈਸਲੇ ਦੀ ਗੱਲ ਸੀ, ਉਹ ਮਾਮਲਾ ਗ੍ਰਹਿ ਮੰਤਰਾਲੇ ਦੇ ਵਿਚਾਰ ਅਧੀਨ ਹੈ, ਇਸ ਕਰਕੇ ਅਸੀਂ ਇਹ ਚਿੱਠੀ ਤੁਹਾਨੂੰ ਵਾਪਸ ਭੇਜ ਰਹੇ ਹਾਂ। ਇਹ ਮਾਮਲਾ ਗ੍ਰਹਿ ਮੰਤਰਾਲੇ ਦੇ ਵਿਚਾਰ ਅਧੀਨ ਹੈ, ਸੋ ਰਾਬਤਾ ਗ੍ਰਹਿ ਮੰਤਰਾਲੇ ਦੇ ਜ਼ਰੀਏ ਇਸ ਮਾਮਲੇ ਦੇ ਵਿੱਚ ਅੱਗੇ ਜਾਣਕਾਰੀ ਦੇ ਰੂਪ 'ਚ ਵਧੇਗਾ। ਹੁਣ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਇਹ ਮਾਮਲਾ ਸੁਪਰੀਮ ਕੋਰਟ 'ਚ ਵੀ ਪਿਆ। ਸੁਪਰੀਮ ਕੋਰਟ ਕਈ ਵਾਰ ਕਹਿ ਚੁੱਕੀ ਹੈ ਕਿ ਫੈਸਲਾ ਕਰੋ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਤੇ, ਔਰ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਉਹਨਾਂ ਨੇ ਕਹਿ ਦਿੱਤਾ ਸੀ ਕਿ ਅਗਰ ਕਿਸੇ ਵਿਅਕਤੀ ਨੂੰ ਖੇਦ ਨਹੀਂ, ਰਿਗਰੈਟ ਨਹੀਂ, ਪਛਤਾਵਾ ਨਹੀਂ, ਔਰ ਅਗਰ ਕੋਈ ਵਿਅਕਤੀ ਇਹ ਨਹੀਂ ਕਹਿੰਦਾ ਕਿ ਮੈਨੂੰ ਮਾਫੀ ਚਾਹੀਦੀ ਹੈ, ਤੇ ਸਜ਼ਾ ਕਿਵੇਂ ਮਾਫ ਕੀਤੀ ਜਾ ਸਕਦੀ ਹੈ? ਸੋ ਬਲਵੰਤ ਸਿੰਘ ਰਾਜੋਆਣਾ ਉਹ ਸਪਸ਼ਟ ਤੌਰ ਤੇ ਇਸ ਗੱਲ ਤੇ ਅੜੇ ਹੋਏ ਨੇ, ਬਲਵੰਤ ਸਿੰਘ ਰਾਜੋਆਣਾ। ਹੁਣ ਅਦਾਲਤਾਂ ਦੇ ਵਿੱਚ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਹੈ, ਸਰਕਾਰ ਤੋਂ ਬਾਰ-ਬਾਰ ਪੁੱਛਿਆ ਜਾਂਦਾ ਹੈ ਵੀ ਇਸ ਮਾਮਲੇ ਨੂੰ ਡਿਸਾਈਡ ਕਰੋ। ਅਲਟੀਮੇਟਲੀ ਇਹ ਮਾਮਲਾ ਕਾਨੂੰਨੀ ਚੱਕਰ 'ਚ ਉਲਝਿਆ ਹੋਇਆ ਹੈ ਤੇ ਇਹ ਕਮੇਟੀ ਹੈ ਜਿਹੜੀ, ਇਸ ਕਮੇਟੀ ਨੂੰ ਸਮਾਂ ਨਹੀਂ ਮਿਲਿਆ। ਤੇ ਹਰਜਿੰਦਰ ਸਿੰਘ ਧਾਮੀ ਨੇ ਕੱਲ ਜਦੋਂ ਅਹੁਦਾ ਸਾਂਭਿਆ ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਇੱਕ ਬਕਾਇਦਾ ਬਿਆਨ ਵੀ ਜਾਰੀ ਕੀਤਾ। ਉਹ ਕਹਿੰਦੇ ਬਹੁਤ ਦੁਖਦ ਹੈ ਔਰ ਕਿਤੇ ਨਾ ਕਿਤੇ ਕੇਂਦਰ ਦੀ ਸਰਕਾਰ ਤੋਂ, ਪ੍ਰਧਾਨ ਮੰਤਰੀ ਤੋਂ ਉਹ ਨਾਰਾਜ਼ ਨਜ਼ਰ ਆਏ। ਪਰ ਇਹ ਗੱਲ ਸਮਝਣ ਵਾਲੀ ਵੀ ਹੈ ਇੱਥੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਪੋਜੀਸ਼ਨ ਧਾਰਮਿਕ ਪੱਖੋਂ, ਪ੍ਰਸ਼ਾਸਨ ਪੱਖੋਂ ਔਰ ਹੈਸੀਅਤ ਪੱਖੋਂ, ਔਰ ਸਭ ਤੋਂ ਵੱਡੀ ਗੱਲ ਹੈ ਨੈਰੇਟਿਵ ਪੱਖੋਂ, ਧਾਰਨਾ ਪੱਖੋਂ। ਇੱਕ ਧਾਰਨਾ ਹੁੰਦੀ ਹੈ, ਅੱਜ ਕੱਲ੍ਹ ਨੈਰੇਟਿਵ ਸ਼ਬਦ ਬਹੁਤ ਵਰਤਿਆ ਜਾਂਦਾ ਹੈ, ਧਾਰਨਾ ਬਣ ਜਾਂਦੀ ਹੈ। SGPC ਦੇ ਪ੍ਰਤੀ ਜਿਹੜੀ ਧਾਰਨਾ ਬਣੀ ਹੈ ਕਿ SGPC ਆਜ਼ਾਦ ਨਹੀਂ, SGPC ਨੁਮਾਇੰਦਾ ਤਾਂ ਹੈਗੀ ਹੈ ਸਿੱਖਾਂ ਦੀ, ਤੇ ਫੈਸਲੇ ਸਿੱਖਾਂ ਦੀ ਨੁਮਾਇੰਦਗੀ ਦੇ ਰੂਪ 'ਚ ਨਹੀਂ ਕਰਦੀ SGPC, ਇਹ ਧਾਰਨਾ ਬਣੀ ਹੈ। ਵਿਰੋਧੀ ਇਹੀ ਇਲਜ਼ਾਮ ਲਾਉਂਦੇ ਨੇ ਕਿ SGPC ਚੰਦ ਕੁ ਜਿਹੜੇ ਮੁਖੀ ਨੇ ਉਹਨਾਂ ਦੀ ਮਰਜ਼ੀ ਨਾਲ ਚੱਲਦੀ ਹੈ। ਹੁਣ ਉਹ ਮੁਖੀ ਸੰਸਥਾਵਾਂ ਦੇ, ਅਦਾਰਿਆਂ ਦੇ, ਉਹ ਕੋਈ ਵੀ ਹੋ ਸਕਦਾ ਹੈ, ਪਰ ਇਹ ਗੱਲ sgpc ਬਾਰੇ ਧਾਰਨਾ ਹੈ ਕਿ sgpc ਦਾ ਫੈਸਲਾ ਆਪਣਾ ਨਹੀਂ ਹੁੰਦਾ। ਹੁਣ ਜਥੇਦਾਰ ਸਾਹਿਬ ਨੂੰ ਜਦੋਂ ਹਟਾਇਆ ਗਿਆ, ਉਹਦੇ ਪਿੱਛੇ ਵੀ ਇਹ ਗੱਲ ਆਈ ਕਿ ਇਹ ਫੈਸਲਾ sgpc ਦਾ ਨਹੀਂ, sgpc ਤੋਂ ਕਰਾਇਆ ਗਿਆ। ਇਹ ਵੀ ਗੱਲਾਂ ਆਈਆਂ ਵੀ ਧਾਮੀ ਸਾਹਿਬ ਪਹਿਲਾਂ ਅਸਤੀਫਾ ਦੇ ਗਏ, ਵੀ ਕਿਤੇ ਨਾ ਕਿਤੇ ਉਹਨਾਂ ਨੇ ਪਹਿਲਾਂ ਹੀ ਬੇਨਤੀ ਕਰਤੀ ਹੋਣੀ ਵੀ ਮੈਂ ਇਹ ਫੈਸਲੇ ਨਹੀਂ ਕਰ ਸਕਦਾ। ਹੁਣ ਇਹ ਦੱਸਣਗੇ ਤਾਂ ਧਾਮੀ ਸਾਹਿਬ ਹੀ, ਪਰ ਇਹ ਚਰਚਾਵਾਂ ਨੇ ਕਿ ਪਹਿਲਾਂ ਧਾਮੀ ਸਾਹਿਬ ਅਸਤੀਫਾ ਦੇ ਗਏ, ਅੜ ਗਏ ਸਟੈਂਡ ਤੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਪਰ ਹਜੇ ਵੀ 7 ਮੈਂਬਰੀ ਕਮੇਟੀ ਦਾ ਹਿੱਸਾ ਧਾਮੀ ਸਾਹਿਬ ਨੇ ਸਪਸ਼ਟਤਾ ਦੇ ਨਾਲ ਨਹੀਂ ਕਿਹਾ ਉਹ ਹੈਗੇ ਨੇ ਜਾਂ ਨਹੀਂ ਹੈਗੇ। ਪਰ ਉਹ ਵਾਪਸ ਆ ਗਏ ਜਦੋਂ ਪ੍ਰਧਾਨ ਮਨਾਉਣ ਗਿਆ ਇੱਕ। ਤੋਂ ਸਵਾਲ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਰੁੱਸਣ ਤੇ ਮੰਨਣ ਤੇ ਵੀ ਹੈ, ਉਹ ਪ੍ਰਧਾਨ ਨੇ sgpc ਦੇ। ਇਸ ਕਰਕੇ sgpc ਦੀ ਜਿਹੜੀ ਆਪਣੀ ਧਾਰਨਾ sgpc ਦੇ ਫੈਸਲਿਆਂ ਦੀ, ਉਸ ਧਾਰਨਾ ਤੋਂ ਲੋਕ ਕਿਤੇ ਨਾ ਕਿਤੇ ਨਾ ਖੁਸ਼ ਨੇ, ਜਿਵੇਂ ਸਰਕਾਰਾਂ ਤੋਂ ਨਾ ਖੁਸ਼ ਹੁੰਦੇ ਨੇ। ਦੇਖੋ, ਲੋਕਾਂ ਨੇ ਚੁਣੀ sgpc। sgpc ਕੋਈ ਮੈਚ ਜਿੱਤ ਕੇ ਨਹੀਂ ਆਈ ਕਿਤੋਂ। sgpc ਕੋਈ ਅਜਿਹੀ ਸੰਸਥਾ ਨਹੀਂ ਹੈ ਕਿ ਜਿਹੜੀ ਹਮੇਸ਼ਾ ਰਹਿਣੀ ਹੈ ਇਹ ਕਾਰਜਕਾਰਨੀ। ਇਹ ਲੋਕਾਂ ਨੇ ਇਹਨਾਂ ਨੂੰ ਬਣਾਤਾ, ਇਹ ਜਿੱਤ ਕੇ ਆ ਗਏ। ਉਹ ਠੀਕ ਹੈ, ਉਹ ਗੱਲ ਸਾਡੀ ਬਦਨਸੀਬੀ ਹੈ। ਇੱਕ ਪਾਸੇ 84 ਦੇ ਫੈਸਲੇ ਨਹੀਂ ਵਕਤ ਰਹਿੰਦੇ ਹੁੰਦੇ ਤੇ ਹੋਏ ਨਹੀਂ। ਅੱਜ ਤੱਕ ਮੈਂ ਪੜ੍ਹ ਰਿਹਾ ਸੀ, ਇੱਕ ਵੀ ਵਿਅਕਤੀ ਨੂੰ 84 ਦੇ ਮਾਮਲੇ 'ਚ ਫਾਂਸੀ ਤੇ ਨਹੀਂ ਟੰਗਿਆ ਗਿਆ। 5000 ਤੋਂ ਵੱਧ ਸਿੱਖ ਭਾਈਚਾਰੇ ਦੇ ਲੋਕ ਦੁਨੀਆ ਤੋਂ ਚਲੇ ਗਏ, ਇੱਕ ਦੋਸ਼ੀ ਨਹੀਂ ਲੱਭਿਆ ਜਿਹਨੂੰ ਘੱਟੋ ਘੱਟ ਫਾਂਸੀ ਤੇ ਟੰਗ ਕੇ ਇਹ ਕਹਿ ਸਕਦੀਆਂ ਸਾਡੀਆਂ ਅਦਾਲਤਾਂ ਕਿ ਦੇਖੋ ਅਸੀਂ ਫਾਂਸੀ ਤੇ ਵੀ ਟੰਗਦੇ ਹੁੰਦੇ ਹਾਂ। ਮੈਂ ਉਦਾਹਰਨ ਇਸ ਕਰਕੇ ਦਿੱਤੀ। ਉਸੇ ਤਰ੍ਹਾਂ sgpc 12-13 ਸਾਲਾਂ ਤੋਂ ਬਦਲੀ ਨਹੀਂ, ਚੋਣਾਂ ਨਹੀਂ ਹੋਈਆਂ, ਉਹ ਵੀ ਪ੍ਰਬੰਧ ਹੈ। ਜਿਹੜੀਆਂ 5 ਸਾਲ ਬਾਅਦ ਹੋ ਜਾਣੀਆਂ ਚਾਹੀਦੀਆਂ ਸੀ, ਉਹ ਕਿਉਂ ਨਹੀਂ ਹੋਈਆਂ? ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਸਰਕਾਰਾਂ ਦੇ ਨੇੜੇ ਹੁੰਦੇ ਨੇ ਉਹ ਹੋਣ ਨਹੀਂ ਦਿੰਦੇ ਚੋਣਾਂ। ਇਹ ਕਈ ਤਰ੍ਹਾਂ ਦੇ ਜਿਹੜੇ ਇਹ ਗੁੰਝਲਾਂ ਪੈ ਗਈਆਂ, ਉਲਝਾਹਟਾਂ ਪੈ ਗਈਆਂ, ਇਸੇ ਕਰਕੇ ਭਰੋਸੇਯੋਗਤਾ ਤੇ ਸਵਾਲ ਖੜੇ ਹੋ ਜਾਂਦੇ ਨੇ। ਨਿਸ਼ਚਿਤ ਤੌਰ ਤੇ ਇਨਸਾਫ ਦੇਣ ਦੇ ਮਾਮਲੇ 'ਚ ਸਾਡੀਆਂ ਅਦਾਲਤਾਂ ਤੇ ਵੀ ਸਵਾਲ ਖੜੇ ਨੇ, ਭਾਵੇਂ ਉਹ ਸੁਪਰੀਮ ਕੋਰਟ ਹੀ ਕਿਉਂ ਨਾ ਹੋਵੇ। ਬਹੁਤ ਵੱਡਾ ਸਵਾਲ ਹੈ ਸੁਪਰੀਮ ਕੋਰਟ ਦੇ ਅੱਗੇ, sgpc ਦੇ ਅੱਗੇ ਵੀ ਸਵਾਲ ਖੜੇ ਹੋ ਰਹੇ ਨੇ। ਇਹ ਉਹ ਧਾਰਮਿਕ ਜਥੇਬੰਦੀ ਹੈ ਜਿਹਨੇ ਪ੍ਰਸ਼ਾਸਨਿਕ ਫੈਸਲੇ ਕਰਨੇ ਨੇ। ਸੋ ਇਹ ਸਾਰੀਆਂ ਜਿਹੜੀਆਂ ਸਥਿਤੀਆਂ ਬਣੀਆਂ ਨੇ, ਇਸ ਕਰਕੇ ਹੁਣ ਅੱਜ ਸਥਿਤੀ ਇਹ ਹੈ ਵੀ ਜੇ sgpc ਪ੍ਰਧਾਨ ਮੰਤਰੀ ਤੋਂ ਸਮਾਂ ਮੰਗਦੀ ਹੈ ਤੇ ਪ੍ਰਧਾਨ ਮੰਤਰੀ ਤੋਂ ਦਸੰਬਰ 23 ਚ ਲਿਖੀ ਚਿੱਠੀ ਮਾਰਚ 25 ਚ ਮੁੜਦੀ ਹੈ ਵੀ ਭਾਈ ਇਹ ਤਾਂ ਗ੍ਰਹਿ ਮੰਤਰਾਲੇ ਦੇ ਵਿਚਾਰ ਅਧੀਨ ਹੈ। ਸੋ ਮਤਲਬ ਪ੍ਰਧਾਨ ਮੰਤਰੀ ਦੇ ਦਫ਼ਤਰ 'ਚ ਵੀ ਡੇਢ ਡੇਢ ਦੋ ਦੋ ਸਾਲ ਕੋਈ ਧਿਆਨ ਨਹੀਂ ਦਿੰਦਾ ਵੀ sgpc ਦੀ ਚਿੱਠੀ ਆਈ ਹੈ, ਔਰ 5 ਮੈਂਬਰੀ ਕਮੇਟੀ ਬਣੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਇਹ ਸਭ ਤੋਂ ਵੱਡੀ ਗੱਲ ਹੈ। ਹੁਣ ਇਹ sgpc ਨੂੰ ਆਪਣੇ ਆਪ ਨੂੰ ਨਿਰਪੱਖ ਤੇ ਤਕੜਾ ਕਰਨਾ ਪਊਗਾ, ਪ੍ਰਸ਼ਾਸਨਿਕ ਪੱਖੋਂ ਵੀ, ਫੈਸਲਿਆਂ ਪੱਖੋਂ ਵੀ, ਤਾਂ ਕਿ ਮੁਲਕ ਦੀ, ਸੂਬੇ ਦੀ ਸਰਕਾਰ ਹੋਵੇ ਜਾਂ ਦੇਸ਼ ਦੀ ਸਰਕਾਰ ਹੋਵੇ, ਉਹ ਇਹ ਮਹਿਸੂਸ ਕਰੇ ਕਿ SGPC ਦੀ ਚਿੱਠੀ ਆਈ ਹੈ। ਦੇਖੋ, ਇਹ ਸਵਾਲ ਬਹੁਤ ਮਹੱਤਵਪੂਰਨ ਹੈ। ਨਰੈਣ ਸਿੰਘ ਚੌੜਾ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਸੀ, ਜਿਸ ਦਿਨ ਸਜ਼ਾ ਭੁਗਤ ਰਹੇ ਸੀ ਸੁਖਬੀਰ ਸਿੰਘ badal 4 ਦਸੰਬਰ ਨੂੰ, ਉਸ ਦਿਨ ਨਰੈਣ ਸਿੰਘ ਚੌੜਾ ਵੱਲੋਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਉਹ ਹਮਲਾ ਅਸਫਲ ਕਰ ਦਿੱਤਾ ਗਿਆ ਸੀ। ਹੁਣ 3.5 ਮਹੀਨੇ ਜੇਲ੍ਹ ਦੇ ਵਿੱਚ ਰਹੇ ਸੀ ਨਰੈਣ ਸਿੰਘ ਚੌੜਾ ਔਰ ਰੋਪੜ ਜੇਲ੍ਹ ਤੋਂ ਕੱਲ ਦੇਰ ਸ਼ਾਮ ਉਹਨਾਂ ਦੀ ਰਿਹਾਈ ਹੋ ਗਈ। ਲਗਭਗ ਰਾਤ ਜਿਹਦਾ ਸਮਾਂ ਹੋ ਗਿਆ ਸੀ ਉਸ ਤੋਂ ਬਾਅਦ ਰਿਹਾਈ ਤਾਂ ਸ਼ਾਮ ਨੂੰ ਹੀ ਹੋਈ ਨਿਰਧਾਰਿਤ ਸਮੇਂ ਤੇ ਹੀ। ਤੇ ਵੱਡੀ ਗਿਣਤੀ 'ਚ ਉਹਨਾਂ ਦੇ ਸਮਰਥਕ ਉਹਨਾਂ ਨੂੰ ਉੱਥੇ welcome ਕਰਨ ਲਈ ਪਹੁੰਚੇ ਸੀ। ਉਹਨਾਂ ਦੇ ਗਲ 'ਚ ਹਾਰ ਪਾਏ ਉਹਨਾਂ ਨੇ ਔਰ ਪੱਤਰਕਾਰ ਵੀ ਵੱਡੀ ਗਿਣਤੀ 'ਚ ਨਰੈਣ ਸਿੰਘ ਚੌੜਾ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਪਹੁੰਚੇ ਹੋਏ ਸੀ ਔਰ ਪੱਤਰਕਾਰਾਂ ਨੇ ਕਈ ਸਵਾਲ ਉਹਨਾਂ ਤੋਂ ਪੁੱਛੇ। ਹਾਲਾਂਕਿ ਉਹਨਾਂ ਦੇ ਜਿਹੜੇ ਵਕੀਲ ਸੀ ਸਾਥੀ, ਉਹ ਕਹਿੰਦੇ ਬਕਾਇਦਾ ਅਸੀਂ ਬਿਆਨ ਜਾਰੀ ਕਰਾਂਗੇ, ਕਿਉਂਕਿ ਜੇਲ੍ਹ 'ਚ ਰਹੇ ਨੇ, ਬਹੁਤ ਸਾਰੀਆਂ ਘਟਨਾਵਾਂ ਦਾ ਪਿਛਲੇ 3.5 ਮਹੀਨਿਆਂ ਦੀਆਂ ਉਹ ਨਰੈਣ ਸਿੰਘ ਚੌੜਾ ਉਹਨਾਂ ਨੂੰ ਜਾਣਕਾਰੀ ਨਹੀਂ ਹੈ। ਪਰ ਨਰੈਣ ਸਿੰਘ ਚੌੜਾ ਨੂੰ ਜਦੋਂ ਇੱਕ ਪੱਤਰਕਾਰ ਨੇ ਪੁੱਛਿਆ ਵੀ ਕੀ ਜੋ ਤੁਸੀਂ ਉਸ ਦਿਨ ਕੀਤਾ, ਕੀ ਤੁਹਾਡੇ ਮਨ 'ਚ ਗੁੱਸਾ ਸੀ, ਤੇ ਉਹਨਾਂ ਦੇ ਸ਼ਬਦ, ਉਹ ਕਹਿੰਦੇ ਵੇਖੋ, ਸਿੱਖ 'ਚ ਗੁੱਸਾ ਨਹੀਂ ਹੁੰਦਾ, ਜਜ਼ਬਾ ਹੁੰਦਾ, ਰੋਹ ਹੁੰਦਾ ਤੇ ਗੁਰੂ ਮਹਾਰਾਜ ਦੇ ਹੁਕਮਾਂ ਮੁਤਾਬਕ ਉਹ ਆਪਣੇ ਫਰਜ਼ ਅਦਾਇਗੀ ਕਰਦਾ। ਇਹ ਉਹਨਾਂ ਦੇ ਕਹਿਣ ਦਾ ਮਤਲਬ ਸੀ। ਤੇ ਉਹ ਕਹਿੰਦੇ ਖਾਲਸਾ ਅਕਾਲ ਪੁਰਖ ਦੀ ਫੌਜ ਹੈ, ਉਹਨਾਂ ਨੇ ਇਹ ਵੀ ਕਿਹਾ। ਸੋ ਉਹਨਾਂ ਨੇ ਬਾਰ-ਬਾਰ ਪੱਤਰਕਾਰਾਂ ਨੇ ਜਦੋਂ ਸਵਾਲ ਕੀਤੇ, ਨਰੈਣ ਸਿੰਘ ਚੌੜਾ ਕਹਿੰਦੇ ਜਦੋਂ ਇਹ ਪੁੱਛਿਆ ਗਿਆ ਉਹਨਾਂ ਨੇ ਵੀ ਜਿਹੜੀ ਉਹ ਸਜ਼ਾ ਭੁਗਤ ਰਹੇ ਨੇ, ਕਿ ਜਿਹੜੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ ਸੀ ਤੁਸੀਂ ਉਹ ਤੋਂ ਸੰਤੁਸ਼ਟ ਨਹੀਂ ਸੀ, ਉਹ ਕਹਿੰਦੇ ਪੰਥ ਨੂੰ ਪੁੱਛੋ, ਪੰਥ ਇਸ ਗੱਲ ਦਾ ਜਵਾਬ ਦਊਗਾ। ਹਾਲਾਂਕਿ ਕਿਤੇ ਨਾ ਕਿਤੇ ਉਹਨਾਂ ਨੇ ਹਾਮੀ ਭਰੀ ਕਿ ਜਿਹੜੇ 2 ਦਸੰਬਰ ਦੇ ਫੈਸਲੇ ਸੀ ਉਹਨਾਂ ਨੂੰ ਉਸ ਰੂਪ 'ਚ ਪ੍ਰਵਾਨ ਨਹੀਂ ਕੀਤਾ ਜਾ ਰਿਹਾ। ਸੋ ਇਹ ਵੀ ਨਰੈਣ ਸਿੰਘ ਚੌੜਾ ਨੇ ਇਸ਼ਾਰਿਆਂ ਇਸ਼ਾਰਿਆਂ 'ਚ ਆਪਣੀ ਗੱਲ ਕਹੀ। ਪਰ ਨਰੈਣ ਸਿੰਘ ਚੌੜਾ ਦੇ ਮਸਲੇ ਤੇ ਸਿਆਸਤ ਪੰਥਕ ਸਫਾਂ ਦੇ ਵਿੱਚ ਬਹੁਤ ਭਖ ਗਈ ਹੈ, ਖਾਸ ਤੌਰ ਤੇ shiromani Akali Dal. ਜਿੱਦਾਂ ਹੀ ਪਰਸੋਂ ਪਤਾ ਲੱਗਿਆ ਕਿ ਜ਼ਮਾਨਤ ਹੋਣੀ ਹੈ ਨਰੈਣ ਸਿੰਘ ਚੌੜਾ ਦੀ, ਤੇ shiromani Akali Dal ਦੇ ਲੀਡਰਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ। shiromani Akali Dal ਦਾ ਜਿਹੜਾ ਸੋਸ਼ਲ ਮੀਡੀਆ ਦਾ ਵਰਕ ਹੈ ਉਹਦੇ ਉੱਪਰ ਵੀ ਬਿਆਨ ਆਏ। ਅਰਸ਼ਦੀਪ ਸਿੰਘ ਕਲੇਰ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਲੀਗਲ ਵਿੰਗ ਦੇ shiromani Akali Dal ਦੇ, ਮੈਂ ਸੁਣ ਰਿਹਾ ਸੀ ਇੱਕ ਟੈਲੀਵਿਜ਼ਨ ਚੈਨਲ ਦੇ ਉੱਤੇ ਉਹਨਾਂ ਦਾ ਵੀ ਬਿਆਨ ਆ ਰਿਹਾ ਸੀ। ਉਹ ਕਹਿੰਦੇ ਵੀ punjab ਦੀ ਪੁਲਿਸ ਤੇ punjab ਦੀ ਸਰਕਾਰ, ਉਹ ਕਹਿੰਦੇ ਇਹ ਦੋਨਾਂ ਦੀ ਕਿਤੇ ਨਾ ਕਿਤੇ ਇਹਨਾਂ ਨੇ ਕਮਜ਼ੋਰ ਚਲਾਨ ਪੇਸ਼ ਕੀਤਾ, ਕਿਤੇ ਨਾ ਕਿਤੇ ਇਹਨਾਂ ਦੀ ਮਿਲੀ ਭਗਤ ਹੈ, ਨਰੈਣ ਸਿੰਘ ਚੌੜਾ ਨੂੰ ਇਸ ਕਰਕੇ ਜ਼ਮਾਨਤ ਹੋਈ ਹੈ ਤਕਨੀਕੀ ਆਧਾਰ ਤੇ। ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ punjab police ਇਨਵੈਸਟੀਗੇਸ਼ਨ 'ਚ ਕਰ ਸਕਦੀ ਸੀ, ਸੁਖਬੀਰ ਸਿੰਘ badal ਦਾ ਵੀ ਬਿਆਨ ਨਹੀਂ ਰਿਕਾਰਡ ਕੀਤਾ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਸੋ ਇੱਕ ਤਰੀਕੇ ਨਾਲ ਅਰਸ਼ਦੀਪ ਸਿੰਘ ਕਲੇਰ ਖੁੱਲ੍ਹ ਕੇ ਟੈਲੀਵਿਜ਼ਨਾਂ ਤੇ ਉਹਨਾਂ ਨੇ ਇਹ ਕਿਹਾ ਕਿ punjab ਸਰਕਾਰ ਤੇ punjab ਦੀ ਪੁਲਿਸ ਦੀ ਭੂਮਿਕਾ ਜਿਹੜੀ ਹੈ ਉਹ ਸਹੀ ਨਹੀਂ। ਫਿਰ ਪਰਮਬੰਸ ਸਿੰਘ ਬੰਟੀ ਰੁਬਾਣਾ, ਉਹਨਾਂ ਨੇ ਬਕਾਇਦਾ ਮੀਡੀਆ ਦੇ ਨਾਲ ਵੀ ਇੱਕ ਬਿਆਨ ਜਾਰੀ ਕੀਤਾ ਉਹਨਾਂ ਦੇ ਸੋਸ਼ਲ ਮੀਡੀਆ ਵਰਕੇ ਤੇ। ਉਹਨਾਂ ਨੇ ਤਕਨੀਕੀ ਕਮੀਆਂ ਵੀ ਉਜਾਗਰ ਕੀਤੀਆਂ ਵੀ ਕਿਹੜੀਆਂ-ਕਿਹੜੀਆਂ ਤਕਨੀਕੀ ਕਮੀਆਂ ਰਹੀਆਂ, ਚਲਾਨ ਕਿਉਂ ਨਹੀਂ ਜਿਹੜਾ ਹੈਗਾ ਠੀਕ ਪੇਸ਼ ਕੀਤਾ ਗਿਆ ਔਰ ਸੁਖਬੀਰ ਸਿੰਘ badal ਦੀ ਸਟੇਟਮੈਂਟ ਨਹੀਂ ਲਈ ਗਈ, ਚਲਾਨ ਜਾਣਬੁੱਝ ਕੇ ਕਹਿੰਦੇ ਹਲਕਾ ਰੱਖਿਆ ਗਿਆ। Akali Dal ਲੀਗਲ ਸੈੱਲ ਦੇ ਜਿਹੜੇ ਪ੍ਰਧਾਨ ਨੇ ਅਰਸ਼ਦੀਪ ਸਿੰਘ ਕਲੇਰ, ਉਹ ਕਹਿੰਦੇ ਵੀ ਚਲਾਨ ਹਲਕਾ ਰੱਖਿਆ ਗਿਆ। ਇਹ ਗੱਲਾਂ ਆਈਆਂ ਨੇ। ਪਰਮਬੰਸ ਸਿੰਘ ਬੰਟੀ ਰੋਮਾਣਾ, ਉਹਨਾਂ ਦਾ ਵੀ ਬਿਆਨ ਆਇਆ। ਹੁਣ ਜ਼ਮਾਨਤ ਤੋਂ ਯੂਥ Akali Dal ਦੇ ਜਿਹੜੇ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹ ਕਹਿੰਦੇ ਜ਼ਮਾਨਤ ਤੋਂ ਸਾਫ਼ ਹੋ ਗਿਆ ਕਿ ਸਰਕਾਰਾਂ ਤੇ punjab police ਕਿਸ ਦਾ ਸਾਥ ਦੇ ਰਹੀਆਂ ਨੇ। ਸੋ ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਇਹ ਜ਼ਮਾਨਤ ਹੋਈ ਹੈ ਜਿਹੜੀ, ਇਹਦੇ ਤੋਂ ਤਸਵੀਰ ਸਾਫ਼ ਹੋ ਗਈ। ਹੁਣ ਨਰੈਣ ਸਿੰਘ ਚੌੜਾ ਉਹਨਾਂ ਦੇ ਜਿਹੜੇ ਵਕੀਲ ਨੇ, ਅੱਜ ਉਹ ਇੱਕ ਪ੍ਰੈਸ ਸਟੇਟਮੈਂਟ ਜਾਰੀ ਕਰ ਸਕਦੇ ਨੇ ਨਰੈਣ ਸਿੰਘ ਚੌੜਾ ਵੱਲੋਂ, ਕਿਉਂਕਿ ਨਰੈਣ ਸਿੰਘ ਚੌੜਾ ਉਹਨਾਂ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਨੇ ਜਿਹੜੇ ਉਹ shiromani Akali Dal ਦੀ ਉਸ ਧਿਰ ਨੇ ਲਾਏ ਨੇ ਜਿਹੜੇ ਸੁਖਬੀਰ ਸਿੰਘ badal ਦੇ ਨਾਲ ਖੜੇ ਨੇ। ਆਉਂਦੇ ਦਿਨਾਂ 'ਚ ਇਹ ਮਸਲਾ ਹੋਰ ਵੱਡਾ ਬਣ ਸਕਦਾ ਹੈ। ਨਰੈਣ ਸਿੰਘ ਚੌੜਾ ਹੁਣ ਕਿਸ ਰੂਪ 'ਚ ਸਰਗਰਮ ਹੋਣਗੇ? ਕਿਉਂਕਿ ਇੱਥੋਂ ਤੱਕ ਵੀ ਚਰਚਾਵਾਂ ਆ ਰਹੀਆਂ ਨੇ ਕਿ ਹੁਣ ਕਿਉਂਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਉਣੀਆਂ ਨੇ, ਇੱਥੋਂ ਤੱਕ ਚਰਚਾਵਾਂ ਆ ਰਹੀਆਂ ਨੇ ਕਿ ਨਰੈਣ ਸਿੰਘ ਚੌੜਾ ਨੂੰ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਕਿਸੇ ਨਾ ਕਿਸੇ ਧਿਰ ਵੱਲੋਂ ਅੱਗੇ ਕੀਤਾ ਜਾ ਸਕਦਾ ਵੀ ਤੁਸੀਂ ਵੀ ਆਓ। ਇਸ ਤਰ੍ਹਾਂ punjab ਦੀ ਸਿਆਸਤ ਪੁਰਾਣੇ ਸਮਿਆਂ 'ਚ ਵੀ ਚੱਲਦੀ ਰਹੀ ਹੈ। ਹੁਣ ਇਹ ਗੱਲਾਂ ਕਿੰਨੀਆਂ ਕੁ ਸੱਚ ਹੁੰਦੀਆਂ ਨੇ, ਕਿੰਨੀਆਂ ਕੁ ਨਹੀਂ ਹੁੰਦੀਆਂ, ਇਹ ਤਾਂ ਵਕਤ ਦੱਸੂਗਾ। ਪਰ ਨਰੈਣ ਸਿੰਘ ਚੌੜਾ ਉਸ ਮੌਕੇ ਤੇ ਆਏ ਨੇ ਜਦੋਂ 28 ਨੂੰ ਫੇਰ ਪੰਥਕ ਇਕੱਠ ਹੈ ਔਰ ਜਿਹੜੀ 2 ਦਸੰਬਰ ਦਾ ਹੁਕਮਨਾਮਾ ਸੀ, 2 ਦਸੰਬਰ ਦੇ ਹੁਕਮਨਾਮੇ ਮੁਤਾਬਕ ਧਾਰਮਿਕ ਸਜ਼ਾ ਭੁਗਤ ਰਹੇ ਸੀ ਸੁਖਬੀਰ ਸਿੰਘ badal ਜਦੋਂ ਉਹਨਾਂ ਤੇ ਹਮਲੇ ਦੀ ਕੋਸ਼ਿਸ਼ ਹੋਈ। ਚਲੋ ਸ਼ੁਕਰ ਹੈ ਰੱਬ ਦਾ, ਉਹਨਾਂ ਦੀ ਜਾਨ ਬਚ ਗਈ, ਪਰ ਹਜੇ ਵੀ ਉਹ 2 ਦਸੰਬਰ ਦੇ ਜਿਹੜੇ ਹੁਕਮਨਾਮੇ ਨੇ, ਮੁਕੰਮਲ ਤੌਰ ਦੇ ਉੱਤੇ ਉਹਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਰਵੱਈਆ ਹੋਣਾ ਚਾਹੀਦਾ ਸੀ ਪੋਲੀਟੀਕਲ ਧਿਰਾਂ ਦਾ, ਵਿਰੋਧੀ ਲੀਡਰ ਅਸੰਤੁਸ਼ਟ ਨੇ ਉਹਦੇ ਤੋਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਸੀ giani raghubir Singh, ਉਹ ਵੀ ਇਸ ਗੱਲ ਨਾਲ ਸਹਿਮਤ ਸੀ ਕਿ ਹਜੇ ਵੀ ਇਨ ਬਿਨ 2 ਦਸੰਬਰ ਦੇ ਫੈਸਲੇ ਲਾਗੂ ਨਹੀਂ ਹੋਏ। ਔਰ ਜਿਹੜੇ ਨਵੇਂ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਕਾਰਜਕਾਰੀ ਜਥੇਦਾਰ giani Kuldeep Singh Gargaj, ਉਹਨਾਂ ਨੇ ਹਜੇ ਤੱਕ ਇਹ ਕੋਈ ਬਿਆਨ ਨਹੀਂ ਦਿੱਤਾ ਵੀ ਕੀ ਉਹ ਸੰਤੁਸ਼ਟ ਨੇ, ਕੀ 2 ਦਸੰਬਰ ਦੇ ਜਿਹੜੇ ਹੁਕਮਨਾਮੇ ਸੀ ਉਹ ਜਿਸ ਰੂਪ 'ਚ ਲਾਗੂ ਹੋਏ, ਕੀ ਉਹਨਾਂ ਦੀ ਸੰਤੁਸ਼ਟੀ ਹੋਈ। ਹਾਲਾਂਕਿ ਉਹਨਾਂ ਨੇ ਇਹ ਕਿਹਾ ਸੀ ਵੀ ਕੋਈ ਛੇੜਖਾਨੀ ਨਹੀਂ ਹੋਊਗੀ ਇਹਨਾਂ ਨਾਲ ਔਰ ਇਹ ਅਸੀਂ ਲਾਗੂ ਕਰਾਵਾਂਗੇ, ਇਸ ਤਰੀਕੇ ਦੀਆਂ ਗੱਲਾਂ ਉਹਨਾਂ ਨੇ ਵੀ ਕੀਤੀਆਂ ਸੀ। ਪਰ ਪੰਥਕ ਸਫਾ ਦੇ ਵਿੱਚ ਇਹ ਗੱਲ ਹਜੇ ਹੋਰ ਅੱਗੇ ਤੁਰੇਗੀ, ਆਉਣ ਵਾਲੇ ਦਿਨ 'ਚ ਕੀ ਰੂਪ ਰੰਗਤ ਲੈਂਦੀ ਹੈ ਉਹਦੇ ਤੇ ਆਪਾਂ ਨਜ਼ਰ ਰੱਖਾਂਗੇ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। Punjab ਸਰਕਾਰ ਵੀ ਆਪਣਾ ਪੱਖ DPR ਦੇ ਜ਼ਰੀਏ ਜਾਂ ਕਿਸੇ ਵੀ ਤਰ੍ਹਾਂ ਨਾਲ DPRO ਦੇ ਜ਼ਰੀਏ ਜਾਂ ਕਿਸੇ ਤਰ੍ਹਾਂ ਨਾਲ ਭੇਜ ਸਕਦੀ ਹੈ। ਤੁਹਾਡਾ ਪੱਖ ਅੱਗੇ ਵਧਾਵਾਂਗੇ। ਕੋਈ ਕਲੈਰਿਟੀ ਸਰਕਾਰ ਜਾਂ ਕੋਈ ਵੀ ਪੋਲੀਟੀਕਲ ਧਿਰ, ਸਾਰਿਆਂ ਦਾ ਸਵਾਗਤ ਹੈ। ਬਹੁਤ ਧੰਨਵਾਦ।